ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news 24। ਅੱਜ ਅਸੀਂ ਹੁਸ਼ਿਆਰਪੁਰ ਰੋਡ ਤੇ ਜਦੋਂ ਲੰਘ ਰਹੇ ਸੀ ਤੇ ਉੱਥੇ ਦੇਖਿਆ ਜਿਹੜੀਆਂ ਰੋਡਾਂ ਤੇ ਰੇਹੜੀਆਂ ਲੱਗੀਆਂ ਆ, ਕੋਈ ਬਰਗਰ ਦੀ ਲਾ ਕੇ ਖੜਾ, ਕੋਈ ਕੁਲਚੇ ਦੀ ਖੜਾ, ਕੋਈ ਗੰਨੇ ਦੇ ਜੂਸ ਦੀ ਲਾ ਕੇ ਖੜਾ ਤੇ ਕੋਈ ਆਪਣੀ ਦੁਕਾਨ ਹੀ ਬਣਾ ਕੇ ਉੱਥੇ ਬਹਿ ਗਿਆ। ਤੇ ਉਹ ਜਿਹੜੇ ਰੋਡਾਂ ਤੇ ਤਕਰੀਬਨ ਰੇਹੜੀਆਂ ਲਾ ਕੇ ਖੜੇ, ਕੀ ਇਹ ਜਾਇਜ਼ ਆ? ਇਸ ਵੇਲੇ ਰੋਡਾਂ ਤੇ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਰਿਹਾ। ਕੱਲ੍ਹ ਨੂੰ ਇਹ ਜਿਹੜੇ ਰਸ ਪੀਣ ਵਾਲੇ ਬੰਦੇ ਆ, ਉਹ ਆ ਕੇ ਰੋਡਾਂ ਤੇ ਖੜਦੇ, ਗੱਡੀਆਂ ਖੜਦੀਆਂ, ਅਸੀਂ ਤੁਹਾਨੂੰ ਉਹ ਵੀ ਦਿਖਾਉਂਦੇ ਆ। ਉਹ ਰੋਡਾਂ ਤੇ ਖੜਦੇ ਆ, ਕੱਲ੍ਹ ਨੂੰ ਗੱਡੀ ਖੜੀ ਆ, ਪਿੱਛੋਂ ਆ ਕੇ ਕਿਸੇ ਨੇ ਗੱਡੀ ਮਾਰ ਦਿੱਤੀ ਤੇ ਆਪ ਵੀ ਉਹ ਮਰੂਗਾ ਤੇ ਜਿਹੜੇ ਗੱਡੀਆਂ ਵਾਲੇ ਉਹਨਾਂ ਨੂੰ ਵੀ ਮਰਾਊਗਾ। ਇਹ ਜਿਹੜੇ ਆ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆ ਵੀ ਜਿਹੜਾ ਰੋਡਾਂ ਦੇ ਉੱਤੇ ਜਿਹੜੇ ਤਕਰੀਬਨ ਬਿਹਾਰੀਏ ਆ, ਇਹ ਆਉਂਦੇ ਆ ਉਧਰੋਂ, ਕੋਈ ਕੰਮਕਾਰ ਹੋਵੇ ਚਾਹੇ ਨਾ ਹੋਵੇ, ਇਹ ਨਹੀਂ ਉਧਰੋਂ ਆ ਕੇ ਸੜਕ ਸਾਫ਼ ਕਰਨੀ ਆ, ਉੱਤੇ ਰੇਹੜੀ ਲਾ ਲੈਣੀ ਆ। ਫਿਰ ਇਹ ਨਹੀਂ ਹੌਲੀ ਹੌਲੀ ਤੁਹਾਨੂੰ ਅਗਲਾ ਪ੍ਰੋਸੀਜਰ ਇਹ ਆ ਇਹਨਾਂ ਦਾ, ਹੌਲੀ ਹੌਲੀ ਇਹਨੇ ਕੀ ਕਰਨਾ, ਪੈਸੇ ਇਕੱਠੇ ਕਰਨੇ ਆ, ਰੋਟੀਆਂ ਬਾਹਰੋਂ ਛਕ ਜਾਣੀਆਂ। ਹੌਲੀ ਹੌਲੀ ਕੰਮ ਕਰਕੇ ਇਹਨਾਂ ਨੇ ਫਿਰ ਜ਼ਮੀਨ ਲੈ ਲੈਣੀ, 3 ਮਰਲੇ, 2 ਮਰਲੇ, ਇਸ ਹਿਸਾਬ ਨਾਲ ਕੰਮ ਕਰਦੇ ਇਹ। ਹੁਣ ਦੇਖੋ, ਤਿੰਨ ਤਿੰਨ ਰੇਹੜੀਆਂ ਲਾ ਕੇ ਬੈਠਾ ਬੰਦਾ, ਜੂਸ ਦੀ ਆ, ਗੰਨੇ ਦੀ ਆ ਤੇ ਆਪਣੀ ਕਰਿਆਨੇ ਦੀ ਵੀ ਨਾਲ ਪਾਈ ਆ, ਤਮਾਕੂ ਤਮੂਕੂ ਦੀ ਵੀ ਇਹਨੇ। ਪੰਜਾਬ ਵਿੱਚ ਇਸੇ ਤਰ੍ਹਾਂ ਅਗਰ ਰਿਹਾ ਔਰ ਐਕਸੀਡੈਂਟ ਵੀ ਵਧਣਗੇ ਤੇ ਔਰ ਜਿਹੜੀ ਆ ਪੰਜਾਬ ਦੀ ਜ਼ਮੀਨ ਆ ਉਹ ਕੁਰਕ ਹੁੰਦੀ ਜਾਊਗੀ। ਇੱਕ ਦਿਨ ਪਛਤਾਉਣਾ ਪਊਗਾ ਸਾਨੂੰ ਵੀ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਿਹੜੇ ਇਹੋ ਜਿਹੇ ਉਹਨਾਂ ਨੂੰ ਉਹ ਦੁਕਾਨਾਂ ਲੈਣ, ਦੁਕਾਨਾਂ ਲੈ ਕੇ ਕੰਮ ਕਰਨ ਆਪਣਾ, ਜਿਹਨੇ ਵੀ ਕੰਮ ਕਰਨਾ ਦੁਕਾਨਾਂ ਲੈਣ, ਦੁਕਾਨ ਤੇ ਬੈਠੋ ਤੇ ਆਪਣਾ ਕੰਮ ਕਰੋ। ਬਾਕੀ ਪੰਜਾਬੀ ਕੰਮ ਨਹੀਂ ਕਰਦੇ? ਉਹ ਕਿਹੜਾ ਰੋਡਾਂ ਤੇ ਬੈਠੇ ਆ? ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਹਨਾਂ ਨੂੰ ਹੁਣੇ ਨੱਥ ਪਾਈ ਜਾਵੇ ਜਿਹੜੇ ਆਹ ਬਗਲਦੇ ਆ ਸੜਕਾਂ ਤੇ। ਮੈਂ ਤਾਂ ਇੰਨਾ ਕਹਿੰਦਾ ਆ ਬਈ ਦੇਖੋ, ਰੁਜ਼ਗਾਰ ਆ, ਰੁਜ਼ਗਾਰ 'ਚ ਅਸੀਂ ਕਿਸੇ ਨੂੰ ਰੋਕਦੇ ਨਹੀਂ ਆ। ਰੁਜ਼ਗਾਰ ਕਰੋ, ਦੁਕਾਨਾਂ ਲਾਓ, ਦੁਕਾਨਾਂ ਲੈ ਕੇ ਰੁਜ਼ਗਾਰ ਕਰੋ। ਅਸੀਂ ਹਰ ਖਬਰ ਦੀ, ਗਲੀ ਦੀ ਖਬਰ, ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਦੇ ਰਹਿੰਦੇ ਆ। ਤੁਸੀਂ ਦੇਖਦੇ ਰਹਿਣਾ Doaba news 24। ਲਓ ਜੀ, ਹਾਈਵੇ ਰੋਡ ਤੇ ਜਿਹੜੀਆਂ ਰੇਹੜੀਆਂ ਲੱਗੀਆਂ ਆ, ਆਹ ਦੇਖੋ ਗੰਨੇ ਦਾ ਤਾਜ਼ਾ ਰਸ, ਗੰਨੇ ਦਾ ਤਾਜ਼ਾ ਰਸ। ਆਹ ਦੇਖੋ ਜੀ, ਸ਼ਿਕੰਜਵੀ, ਇੱਕ ਰੇਹੜੀ, ਦੋ ਰੇਹੜੀਆਂ, ਤੀਜੀ ਆ ਰੇਹੜੀ ਆ ਚੱਲਦੀ ਆ। ਆਹ ਦੇਖੋ, ਆਹ ਗੰਨੇ ਦਾ, ਆਹ ਦੇਖੋ ਗੱਡੀਆਂ ਰੁਕਦੀਆਂ। ਆਹ ਦੇਖੋ, ਤਿੰਨ ਦੁਕਾਨਾਂ ਇੱਕ ਭਈਏ ਨੇ ਲਾਈਆਂ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਨਿਆਣੇ ਬਹਾਲੇ ਅੰਦਰ। ਆਹ ਦੇਖੋ। हाँ भाई, जो आपने तीन रेहड़ी लगा रखा है, तो क्या जायज़ है ये?
हैं? तो परमिशन लिया आपने? परमिशन भी नहीं लिया आपने। वो देखो, जो सरकारी ज़मीन है उसमें कब्जा किया है।
कब्जा किस बात का है? सरकारी का है तो सरकार का ही है, हमारा क्या है यहाँ पे?
नहीं नहीं, आप रोड में रेहड़ी लगा रहे हो तो आपका कब्जा, आप बोलते हैं मैंने नहीं, आपने मिट्टी डला रखा है।
हमारा हो जाएगा कब्जा। हमारा कब्जा हो जाएगा ये।
देखो, तुम्हारे कहने का नहीं, रोटी खा रहे तो कोई और भी काम कर सकता, कोई दुकान ले लो।
खा रहे हैं, चलो। हाँ?
कोई दुकान लो।
नहीं, सब
कोई दुकान लो, उसमें अपना रस का काम करो। जहाँ वो देखो, तुम्हारा ये रस का बेलना है और सकंजमी का ये वाला है, उधर दुकान पूरा लगा रखा किराने का रोड पर। ये और देखो, ये सही है, इसका कोई किराया नहीं है। तुम बिहार से तुम लोग आओगे, सीधे आके थोड़ा मोटा रोड देखोगे, सफाई करोगे, वहाँ पर बैठ जाओगे। कल कोई एक्सीडेंट हो जाएगा, उसका जिम्मेवार कौन है? कल को गाड़ी इधर एक दो खड़ गया, अभी मेरे पास प्रूफ है, दो तीन गाड़ी खड़ा था, अगर उसके पीछे गाड़ी खड़ा था जब रस पी रहे थे।
एक गाड़ी खड़ा जब से आप आए हैं तब।
मेरे पास प्रूफ है तुम्हारा।
हाँ, एक घंटे एक गाड़ी खड़ा था बस।
और कल को एक्सीडेंट हो जाएगा, जिम्मेवार तुम हो उसके।
एक्सीडेंट जब होना तो हो ही जाता है।
हैं? तो तुम तीन रेहड़ी लगाओगे?
नहीं चलता तभी तो हम लोग बैठे, चल जो ही आ जाएगा, 10-20 रुपये इधर से आ जाएगा, खा करके।
तुम सबसे ज्यादा पैसा कमाते हो तुम लोग, बाद में क्या करते हो, दो तीन मरला जगह ले लेते हो यहाँ पर।
कहाँ से दो तीन मरला? किराए पे है।
क्या किराया?
हाँ, किराया 2000 रुपया है।
किसका किराया? नहीं, वो तो क्वार्टर का देते हैं ना। अभी दुकान से कमाई करके पैसा तो बनाओगे ना।
क्या बना लेंगे?
हाँ। पहले भैया उधर से आएगा तो दो तीन मरला जगह पकड़ेगा।
हाँ।
तो फिर आके कोठी बना के बैठ जाएगा, ये बात है। क्या बोलना चाहते हो?
क्या बोलूँगा?
नहीं, आप ये तीन तीन रेहड़ी लगा रखा, कोई जायज थोड़ो है।
मैं क्या नहीं, ये ठीक है कि जायज नहीं है, लेकिन देखिए आप खड़े आधा घंटा हो गया, कितने में कहाँ तो बट लिया।
आधा घंटा कहाँ हुआ अभी? अभी 5 मिनट हुआ।
उधर गए आए तो आधे घंटा
अभी अभी आए हैं। चलो, हम प्रशासन से भी मांग करेंगे।
ठीक है।
ਤੇ ਲਓ ਜੀ, ਮੌਕੇ ਨਾਲ ਫੇਰ ਗੱਡੀ ਆ ਗਈ, ਉਹ ਰਸ ਪੀਣ ਲੱਗੇ ਆ, ਤਾਂ ਅਸੀਂ ਉਹਦੀਆਂ ਤੁਹਾਨੂੰ ਇਹ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ। ਦੇਖੋ ਭਈਏ ਦੀ ਕੀ ਵਰਲਡ ਆ। ਤੇ ਜਲਦੀ ਤੁਹਾਡੇ ਤੱਕ ਅਸੀਂ ਇਦਾਂ ਦੀਆਂ ਖਬਰਾਂ ਪਹੁੰਚਾਉਣ ਦਾ ਯਤਨ ਕਰਦੇ ਰਵਾਂਗੇ। ਧੰਨਵਾਦ ਜੀ। ਲਓ ਜੀ, ਅੱਗੇ ਕੁਲਚੇ ਵਾਲਾ ਖੜਾ, ਜਦ ਕਿ ਉਹਨੇ ਵੀ ਕੁਲਚਾ ਰਾਹ ਲਾਇਆ। ਦੇਖੋ ਗੱਡੀਆਂ ਰਾਹ 'ਚ ਖੜੀਆਂ, ਗੱਡੀਆਂ ਖੜੀਆਂ ਤੇ ਇੱਧਰ ਵੀ ਤਾਂ ਉਹ ਮੂਹਰੇ ਵੀ। ਜਿਹੜਾ ਰੋਡ ਆ, ਇਹ ਹਾਈਵੇ ਰੋਡ ਆ, ਇੱਥੇ ਗੱਡੀਆਂ ਦੀ ਆਵਾਜਾਈ ਬਹੁਤ ਆ। ਪਹਿਲਾਂ ਵੀ ਤੁਹਾਨੂੰ ਰਸ ਵਾਲਾ ਦਿਖਾ ਲਿਆ ਤੇ ਹੁਣ ਤੁਹਾਡੇ ਕੁਲਚੇ ਵਾਲਾ, ਬਾਕੀ ਉਹ ਦਿਖਾਉਣੇ ਤੁਹਾਨੂੰ, ਉਹਨਾਂ ਵੀ ਗੱਲਬਾਤ ਕਰਦੇ ਆ।
ਜੋ ਭਾਈ, ਭਾਈ ਗੱਲ ਸੁਣੋ, ਜੋ ਰੋਡ ਤੇ ਗੱਡੀਆਂ ਆ ਰਹੀਆਂ, ਕੱਲ੍ਹ ਨੂੰ ਐਕਸੀਡੈਂਟ ਹੋ ਗਿਆ, ਕੋਈ ਬੰਦਾ ਮਰ ਗਿਆ, ਤੁਸੀਂ ਰੋਡ ਤੇ ਰੇਹੜੀ ਲਾ ਕੇ ਖੜੇ ਆ।
पीछे करके लगाऊंगा।
ਨਹੀਂ ਨਹੀਂ, ਉਹਦਾ ਜ਼ਿੰਮੇਵਾਰ ਕੌਣ ਹੈ? ਜਿਹੜਾ ਰੋਡ ਤੇ ਤੁਸੀਂ ਸਾਡੀਆਂ ਗੱਡੀਆਂ ਖੜੀਆਂ, ਉਹ ਦੇਖੋ, ਹੁਣ ਵੀ ਆਈਆਂ, ਤੁਹਾਨੂੰ ਦਿਖਾਈਆਂ ਵੀ ਆ, ਉਹਦਾ ਜ਼ਿੰਮੇਵਾਰ ਕੌਣ ਹੈ?
ਸਰ, ਮੈਂ ਸਾਈਡ ਤੇ ਲਵਾਇਆ ਕਰੂੰਗਾ ਹੁਣ, ਆਹ ਜਗ੍ਹਾ ਮੈਂ ਥੋੜੀ ਹੈ ਨਾ ਸਰ, ਸੌਰੀ।
ਨਹੀਂ, ਸੌਰੀ ਤਾਂ ਹੈ ਹੀ, ਮੇਰੇ ਤੋਂ ਸੌਰੀ ਮੰਗਦੇ ਆ, ਕੱਲ੍ਹ ਨੂੰ ਨੁਕਸਾਨ ਹੋ ਗਿਆ, ਫੇਰ ਸੌਰੀ ਕਿਹਨੂੰ ਕਹਿਣਾ?
ਸੌਰੀ, ਮੈਂ ਉਧਰ ਸਾਈਡ ਤੇ ਲਵਾਇਆ ਕਰੂੰਗਾ। ਮੈਂ ਵੀ ਆਪਣੀ ਪਿੱਛੇ ਕਰਕੇ ਲਾਊਂਗਾ ਰੇਹੜੀ ਜੀ।
ਕੀ ਨਾਂ ਹੈ ਤੇਰਾ?
ਮੇਰਾ ਨਾਮ ਵਿੱਕੀ ਹੈ।
ਕਿੱਥੇ ਦੇ ਰਹਿਣ ਵਾਲੇ?
ਫਗਵਾੜੇ ਦੇ।
ਕੀ ਨਾਂ? ਫਗਵਾੜੇ ਦੇ ਕਿਹੜੇ ਮਹੱਲੇ ਦੇ ਆ?
ਬਾਬੇ ਗੜੀਆ।
ਬਾਬੇ ਗੜੀਆ ਦੇ। ਤੁਸੀਂ ਦੱਸੋ, ਜਾਇਜ਼ ਹੈ ਕਿ ਨਜਾਇਜ਼ ਹੈ?
ਨਾਜਾਇਜ਼ ਹੈ ਸਰ।
ਨਜਾਇਜ਼ ਹੈ ਨਾ? ਮੰਨਦੇ ਆ ਇਹ ਗੱਲ?
ਹਾਂਜੀ, ਹਾਂਜੀ।
ਤਾਂ ਬਾਕੀ ਜਿਹੜੇ ਤੁਹਾਡੇ ਭਰਾ ਹੋਰ ਵੀ ਰੋਡਾਂ ਤੇ ਖੜੇ ਆ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਸਰ, ਸਾਈਡ ਤੇ ਕਰਕੇ ਲਵਾਇਆ ਕਰੋ ਰੇਹੜੀ।
ਕਰ ਦੇ ਲਓ। ਲਓ ਜੀ, ਆਰਜ਼ੂ ਵੈਦਿਕ ਖਾਨਦਾਨੀ ਦਵਾਖਾਨਾ, ਇਹ ਵੀ ਰੋਡ ਤੇ ਬੈਠੇ ਆ ਜੀ। ਆਹ ਦੇਖ ਲਓ, ਰੋਡ ਚੱਲ ਰਿਹਾ, ਤਾਂ ਬਿਲਕੁਲ ਰੋਡ ਨੂੰ ਕਵਰ ਕੀਤਾ ਹੋਇਆ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਾਂਗੇ ਵੀ ਜਿਹੜੇ ਇਦਾਂ ਦੇ ਰੋਡਾਂ ਤੇ ਕਬਜ਼ੇ ਹੋਏ ਆ ਤੇ ਉਹਨਾਂ ਨੂੰ ਹਟਾਇਆ ਜਾਵੇ। परमिशन लिया आपने यहाँ पर?
नहीं।
तो आप रोड पे बैठे कैसे हो?
हाँ?
रोड में कैसे बैठे हो?
ये जी, हम खानदानी दवाखाना है जी।
नहीं, दवाखाना है तो पीछे करके बैठ जाओ ना।
हाँ?
कहीं दुकान खोल के बैठ जाओ।
दुकान थोड़ी, हम तंबू में लगाते हैं।
हैं?
तंबू में लगाते हैं।
आप थोड़ा रोड से पीछे कर लो, कल एक्सीडेंट हो जाएगा, कोई जिम्मेवार हो तुम?
हमारा रोड से पीछे ही करके।
कहाँ, कौन सा रोड से? ये देखो।
ये पहले उधर था।
ये देखो, ये रोड चल रहा है ना, ये यहाँ बैठे हो तुम।
होएगा, पीछे कर लेंगे थोड़ा।
हैं?
पीछे कर लेंगे।
पीछे करना नहीं, करोगे नहीं, कल एक्सीडेंट हो, जिम्मेवार।
महाराज।
ਕਦੋਂ ਕਰੋਗੇ?
करेंगे जब 10-15 दिन में, जब मिट्टी डाल के पीछे करेंगे, जब तुम थोड़ी तो।
नहीं, कहीं दुकान ले लो, अगर आरजू वैद का काम।
दुकान हम नहीं लेते ना।
हैं?
दुकान नहीं लेते।
दुकान नहीं करना तो रोड में क्यों बैठोगे फिर?
हाँ?
रोड में क्यों बैठे? कोई ग्राउंड देख लो, कोई खुली जगह देख लो।
ग्राउंड कौन सी?
कोई जगह देख लो, कोई खुली जगह देख लो, उधर बैठ जाओ। रोड में क्यों बैठते हो?
कमाल होगी तेरी वाली।
इधर मुंह मत करो।
रोड पे कौन सा बैठ रहे हैं?
रोड में नहीं, रोड में तुम्हारे को क्या फायदा मिलता है?
हैं?
क्या फायदा होता है?